ਜ਼ੀਰਕਪੁਰ ਪੁਲਿਸ ਨੇ ਸ਼ੁੱਕਰਵਾਰ ਤੜਕੇ ਬਿੱਗ ਬਾਜ਼ਾਰ ਦੇ ਨੇੜੇ ਇੱਕ ਸਕੂਟਰ ਤੇ ਸਵਾਰ ਦੋ ਨੌਜਵਾਨਾਂ ਤੇ ਹਮਲਾ ਕਰ ਇੱਕ ਵਿਅਕਤੀ ਦੇ ਮੌਤ ਤੇ ਇੱਕ ਵਿਅਕਤੀ ਦੇ ਫੱਟੜ ਹੋਣ ਦੇ ਮਾਮਲੇ ਵਿੱਚ ਪੁਲਿਸ ਨੇ 24 ਘੰਟਿਆਂ ਵਿੱਚ ਦੋ ਆਰੋਪੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਸੰਬੰਧੀ ਜਾਣਕਾਰੀ DSP sub divisional Zirakpur Jaspinder Singh Gill ਨੇ ਦਿੱਤੀ ਹੈ।
ਹਾਂਜੀ, ਕੱਲ 22 ਤਰੀਕ ਨੂੰ ਸਵੇਰੇ ਅਰਲੀ ਮਾਰਨਿੰਗ ਤਕਰੀਬਨ 2:30 ਵਜੇ ਇੱਕ ਦਲਾਵਰ ਸਿੰਘ ਨਾਮ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇੱਕ ਉਹਦੇ ਨਾਲ ਜਿਹੜਾ ਮੁੰਡਾ ਜਿਹੜਾ ਉਹਦਾ ਨਾਲ ਜਿਹੜਾ ਰਾਈਡਰ ਸੀਗਾ ਸਕੂਟਰੀ ਤੇ, ਉਹਨੂੰ ਜ਼ਖਮੀ ਕਰਤਾ ਸੀਗਾ। ਤੇ ਉਸੇ ਸਬੰਧ ਦੇ ਵਿੱਚ ਜਿਹੜਾ ਜ਼ੀਰਕਪੁਰ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ 24 ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜੀ ਅੰਨੇ ਕਤਲ ਦੀ ਜਿਹੜੀ ਗੁੱਥੀ ਸੀ, ਉਹਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇੱਕ ਪਹਿਲਾ ਦੋਸ਼ੀ ਹੈ ਸੋਨੂ ਹੈ, ਇਹ ਆਪਣਾ ਪੰਚਕੂਲਾ ਦਾ ਰਹਿਣ ਵਾਲਾ ਤੇ ਪਿੱਛੋਂ ਇਹ ਮਨੀ ਮਾਜਰੇ ਦਾ ਰਹਿਣ ਵਾਲਾ ਹੈ। ਜਿਹੜਾ ਦੂਸਰਾ ਦੋਸ਼ੀ ਹੈ ਇਹ ਵਰੁਣ ਰਾਏ ਹੈ, ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ, ਬਟ ਇਹ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ। ਦੋਨੋਂ ਜੀ ਕੋਈ ਕੰਮ ਨਹੀਂ ਕਰਦੇ ਗੇ। ਇਹ ਜਿਹੜਾ ਤਾਂ ਸੀਗਾ ਵਰੁਣ, ਪਹਿਲਾਂ ਇਹ ਰੇਹੜੀ ਲਾਉਂਦਾ ਰਿਹਾ, ਬਟ ਉਹ ਵੀ ਇਹਨਾਂ ਨੇ ਕੰਮ ਛੱਡਤਾ ਸੀਗਾ, ਤੇ ਜਿਹੜਾ ਸੋਨੂ ਆ ਇਹ ਵੀ ਕੋਈ ਕੰਮ ਨਹੀਂ ਕਰਦੇ। ਕਤਲ ਦਾ ਕਾਰਨ ਇਹ ਸੀਗਾ ਜੀ, ਜਿਹੜਾ ਸੋਨੂ ਸੀਗਾ, ਇਹਦੀ ਇੱਕ ਗਰਲਫ੍ਰੈਂਡ ਸੀਗੀ ਤੇ ਇਹਨੂੰ ਸ਼ੱਕ ਹੋ ਗਿਆ ਵੀ ਜਿਹੜਾ ਦਲਾਵਰ ਮੁੰਡਾ ਸੀਗਾ ਉਹਦੇ ਨਾਲ ਵੀ ਉਹਦੀ ਫਰੈਂਡਸ਼ਿਪ ਹੈਗੀ ਆ। ਸੋ ਇਸੇ ਰੰਜਿਸ਼ ਦੇ ਤਹਿਤ ਵੀ ਕਿਤੇ ਮੇਰੀ ਜਿਹੜੀ ਗਰਲਫ੍ਰੈਂਡ ਆ ਉਹਦੀ ਇਹਦੇ ਨਾਲ ਵੀ ਗੱਲਬਾਤ ਹੈਗੀ, ਉਸੇ ਚੱਕਰ ਦੇ ਵਿੱਚ ਇਹਨੇ ਉਹ ਦਿਲ 'ਚ ਖੁੰਦਕ ਰੱਖੀ ਤੇ ਉਹਨੂੰ ਕੱਲ੍ਹ ਕਤਲ ਕਰਤਾ। ਨਹੀਂ, ਫਿਲਹਾਲ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਅਜੇ ਤੱਕ ਸਮਝ ਨਹੀਂ ਆਈ। ਜੇ ਕੋਈ ਦੌਰਾਨੇ ਤਫਤੀਸ਼ ਸਾਹਮਣੇ ਆਈ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਜੀ। ਵਾਰਦਾਤ 'ਚ ਇਹਨਾਂ ਦੇ ਇੱਕ ਤਿੱਖੀ ਤੇਜ਼ਧਾਰ ਜਿਹੜਾ ਚਾਕੂ ਸੀਗਾ ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਤੋਂ ਇੱਕ ਸਕੂਟਰੀ ਵੀ ਬਰਾਮਦ ਹੋਈ ਹੈ ਜਿਹੜੀ ਇਹਨਾਂ ਨੇ ਪੰਚਕੂਲੇ ਤੋਂ ਚੋਰੀ ਕੀਤੀ ਸੀ। ਉਸੇ ਹੀ ਸਕੂਟਰੀ ਤੇ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਹਾਂਜੀ, ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਦੀ ਫਿਲਹਾਲ ਤਾਂ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਜਿਵੇਂ ਪੰਜਾਬ ਦੇ ਵਿੱਚ ਤਾਂ ਕੋਈ FIR ਦਰਜ ਨਹੀਂ, ਜਿਵੇਂ ਇੱਕ ਦਿੱਲੀ ਦਾ ਰਹਿਣ ਵਾਲਾ, ਇੱਕ ਪੰਚਕੂਲੇ ਦਾ। ਅਸੀਂ ਦੋਨਾਂ ਜਗ੍ਹਾ ਤੇ ਜਿਹੜੀ ਪੁਲਿਸ ਕੰਸਰਨਡ ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ। ਜੇ ਸਾਨੂੰ ਕੋਈ ਹਿਸਟਰੀ ਸਾਹਮਣੇ ਆਈ ਤਾਂ ਮੈਂ ਤੁਹਾਨੂੰ ਦੁਬਾਰਾ ਦੱਸ ਦੂੰਗਾ। ਇਹ ਜਿਹੜਾ ਤਾਂ ਸੋਨੂ ਸੀਗਾ, ਇਹ ਤਾਂ ਇੱਥੇ ਭਬਾਤ 'ਚ ਹੀ ਕਿਤੇ ਇੱਥੇ ਕੋਈ ਪਹਿਲਾਂ ਇਹਦੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਘਰ ਛੁਪਦਾ ਰਿਹਾ ਜਿੰਨਾ ਵੀ ਟਾਈਮ ਲੁਕਿਆ ਇਹ 15-20 ਘੰਟੇ। ਤੇ ਜਿਹੜਾ ਦੂਸਰਾ ਸੀਗਾ ਆਪਣਾ ਵਰੁਣ, ਇਹ ਇੱਕ ਵਾਰ ਇੱਥੋਂ ਚਲਾ ਗਿਆ ਸੀ ਬਟ ਫਿਰ ਇੱਥੇ ਹੀ ਆ ਗਿਆ। ਦੋਨੋਂ ਨੂੰ ਅਸੀਂ ਇੱਥੇ ਬਲਟਾਣੇ ਦੇ ਏਰੀਏ 'ਚੋਂ ਹੀ ਗ੍ਰਿਫਤਾਰ ਕੀਤਾ ਹੈ। ਪਰ ਸ਼ੁਭਮ ਦੇ ਹਾਲਾਤ ਠੀਕ ਨੇ ਜੀ, ਆਊਟ ਆਫ ਡੇਂਜਰ ਆ ਉਹ, ਬਟ ਇੰਜਰੀ ਤਾਂ ਉਹਦੇ ਵੀ ਹੈਗੀ।